ਅੱਜ ਨਾ ਭੈਣ ਜੀ ਪੁਸ਼ਪਿੰਦਰ ਕੌਰ ਹੋਰਾਂ ਦੀ ਅੰਤਿਮ ਅਰਦਾਸ ਸੀਗੀ। ਸੋ ਬਾਈ ਗੁੱਗੂ ਗਿੱਲ ਜੀ ਸਾਡੀ ਸੰਸਥਾ Punjabi Film and T V Actor Association ਦੇ ਚੇਅਰਮੈਨ ਨੇ। ਸੋ ਸਾਨੂੰ ਲੱਗਦਾ ਹੈ ਕਿ ਉਹਨਾਂ ਦਾ ਦੁੱਖ ਸਾਡਾ ਦੁੱਖ ਹੈ। ਸੋ ਇਸ ਕਰਕੇ ਸਿਆਣੇ ਕਹਿੰਦੇ ਵੀ ਦੁੱਖ ਵੰਡਾਉਣ ਨਾਲ ਘਟ ਜਾਂਦਾ ਹੈ, ਸੁੱਖ ਦੁੱਗਣਾ ਹੋ ਜਾਂਦਾ ਹੈ, ਖੁਸ਼ੀ ਦੁੱਗਣੀ ਹੁੰਦੀ ਹੈ। ਇਸ ਕਰਕੇ ਉਹਨਾਂ ਦਾ ਦੁੱਖ ਸ਼ਰੀਕ ਹੋਣ ਲਈ ਪਹੁੰਚੇ ਸੀਗੇ, ਅ, ਕਿਉਂਕਿ ਪਹਿਲਾਂ ਵੀ ਭੈਣ ਜੀ ਨੂੰ ਮਿਲਣ ਦਾ ਮੌਕਾ ਮਿਲਿਆ ਬਾਈ ਜੀ ਦੇ ਬੇਟੇ ਦੇ ਵਿਆਹ ਵੇਲੇ। ਸੋ ਮੈਂ ਸਮਝਦਾ ਕਿ ਇਹੋ ਜਿਹੇ ਜਿਹੜੇ ਮੌਕੇ ਨੇ, ਇਹੋ ਜਿਹੇ ਲੋਕ ਨੇ ਜਿਹੜੇ, ਉਹ ਉਹਨਾਂ ਦੀ ਸਾਡੇ ਸਮਾਜ ਨੂੰ ਬਹੁਤ ਲੋੜ ਹੈ। ਬੇਸ਼ੱਕ ਇਹ ਘਾਟਾ ਕਦੇ ਪੂਰਾ ਨਹੀਂ ਹੋ ਸਕਦਾ, ਪਰ ਅ, ਕਹਿੰਦੇ ਕਿ ਜੋ ਆਇਆ ਜੋ ਉਪਜੈ ਸੋ ਬਿਨਸੈ ਹੈ। ਇੱਥੋਂ ਹਰ ਇੱਕ ਨੇ ਜਾਣਾ, ਇਹ ਆਵਣ ਗਾਣ ਹੈ ਦੁਨੀਆ ਦਾ ਜੀ। ਅ, ਸਾਡੇ ਭੈਣ ਜੀ ਦੇ ਅੱਜ ਤੋਂ ਬਾਅਦ ਜਿਹੜੇ ਉਹਨਾਂ ਦੇ ਸੰਸਕਾਰ ਹੈ, ਅੱਜ ਤੋਂ ਬਾਅਦ ਉਹਨਾਂ ਦੇ ਜਿਹੜੀ ਬੱਚਿਆਂ ਦੇ ਵਿੱਚ ਅਸੀਂ ਆਪਣੀ ਛੋਟੀ ਭੈਣ ਦੇ ਵਿੱਚ ਤੇ ਅਜੀਤਪਾਲ ਹੋਰਾਂ ਦੇ ਵਿੱਚ ਆਪਣੀ ਭੈਣ ਨੂੰ ਦੇਖਾਂਗੇ। ਇਸ ਦੁਨੀਆ 'ਚੋਂ ਨਹੀਂ ਰਹੇ, ਉਹਨਾਂ ਦੇ ਸੰਸਕਾਰ ਸਾਨੂੰ ਉਹਨਾਂ ਦੇ ਬੱਚਿਆਂ ਰਾਹੀਂ ਅੱਗੇ ਦੇਖਣ ਨੂੰ ਮਿਲਣਗੇ। ਸੋ ਇਸ ਦੁੱਖ ਦੀ ਘੜੀ ਦੇ ਵਿੱਚ ਸਾਡੀ ਸਾਡੀ ਸੰਸਥਾ ਪਫਟਾ ਤੇ ਫਿਲਮ ਇੰਡਸਟਰੀ ਸ਼ਾਮਲ ਹੈ ਜੀ। ਸੋ ਪ੍ਰਮਾਤਮਾ ਉਹਨਾਂ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ੇ। ਬਹੁਤ ਬਹੁਤ।